ਬੀਤੇ ਕੱਲ ਦਰਬਾਰ ਸਾਹਿਬ ਦੇ ਬਾਹਰ ਸੇਵਾ ਕਰ ਰਹੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਾਨਲੇਵਾ ਹਮਲਾ ਹੁੰਦਾ। ਇਸ ਹਮਲੇ ਤੋਂ ਬਾਅਦ ਸਿਆਸਤ ਵੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਆ। ਹਰ ਕੋਈ ਇਸ ਹਮਲੇ ਦੀ ਨਿਖੇਧੀ ਕਰ ਰਿਹਾ, ਪਰ ਦੂਜੇ ਪਾਸੇ ਹਮਲਾ ਕਰਨ ਵਾਲੇ ਨਰਾਇਣ ਸਿੰਘ ਦਾ ਪਰਿਵਾਰ ਕੈਮਰੇ ਸਾਹਮਣੇ ਆਇਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਨਰਾਇਣ ਸਿੰਘ, ਅੱਤਵਾਦੀ ਨਰਾਇਣ ਸਿੰਘ ਦਾ ਘਰ ਹੈ। ਟੈਰਰਿਸਟ ਨਰਾਇਣ ਸਿੰਘ ਦਾ ਘਰ ਦੱਸਿਆ ਜਾ ਰਿਹਾ, ਜਿਸ ਦੇ ਕੋਲ ਦੋ ਬੇਟੇ ਹਨ। ਉਸ ਦੇ ਦੋ ਬੇਟੇ ਵਕੀਲ ਨੇ, ਤਾਂ ਦੋ ਬੇਟੇ ਜਿਹੜੇ ਨੇ ਵਕਾਲਤ ਕਰਦੇ ਨੇ ਨਰਾਇਣ ਸਿੰਘ ਦੇ। ਉਹਨਾਂ ਦੀ ਪਤਨੀ ਜਿਹੜੀ ਆ ਸਾਹਮਣੇ ਆਈ ਆ ਕੈਮਰੇ ਦੇ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਜਦੋਂ ਨਰਾਇਣ ਸਿੰਘ ਘਰੋਂ ਗਿਆ, ਕੀ ਕੁਝ ਕਹਿ ਕੇ ਗਿਆ। ਤੁਹਾਨੂੰ ਪਰਿਵਾਰਕ ਮੈਂਬਰਾਂ ਦੀ ਜ਼ੁਬਾਨੀ
ਸਾਹਿਬ ਕਦੋਂ ਗਏ ਸੀਗੇ ਘਰੋਂ?
ਉਹ ਤੇ ਸਵੇਰੇ 5:45 ਗਏ ਨੇ।
ਅੱਛਾ।
ਤੇ ਕੀ ਕਹਿ ਕੇ ਗਏ ਘਰੋਂ?
ਕੁਝ ਨਹੀਂ, ਆਂਹਦੇ ਪ੍ਰੋਗਰਾਮ ਹੈ ਉੱਥੇ, ਬਰਸੀ ਹੈ ਤੇ ਮੈਂ ਉੱਥੇ ਚੱਲਿਆ।
ਕਿਹਦੀ ਬਰਸੀ ਜੀ?
ਪਤਾ ਨਹੀਂ ਜੀ, ਮੈਂ ਨਹੀਂ ਕਦੀ ਨਹੀਂ ਪੁੱਛ ਗਿੱਛ ਕੀਤੀ ਹੁਣ ਬਰਸੀਆਂ ਦੀ।
ਪਤਾ ਕੋ ਕੱਲ ਦੇ ਗਏ ਰਹੇ, ਪਤਾ ਲੱਗਾ ਦਰਬਾਰ ਸਾਹਿਬ ਕੱਲ ਵੀ ਗਏ ਸੀਗੇ?
ਨਹੀਂ, ਉਹ ਅੱਜ ਹੀ ਗਏ ਨੇ। ਕੱਲ ਹੋਰ ਕਿਤੇ ਪ੍ਰੋਗਰਾਮ ਸੀ, ਉੱਥੇ ਗਏ ਹੋਣ।
ਤੁਹਾਨੂੰ ਕੀ ਸੂਚਨਾ ਮਿਲੀ ਹੁਣ?
ਮੈਨੂੰ ਤੇ ਮੈਂ ਤਾਂ ਇੱਥੇ ਪਰਾਂ ਲੰਮੀ ਪਈ ਹਾਂ ਤੇ ਮੈਨੂੰ ਤੇ ਆਣ ਕੇ ਪੱਤਰਕਾਰਾਂ ਨੇ ਬੂਹਾ ਖੜਕਾਇਆ ਤੇ ਮੈਂ ਉੱਠ ਕੇ ਬੂਹਾ ਖੋਲਿਆ ਤੇ ਉਹਨਾਂ ਆਖਿਆ ਭੈਣ ਜੀ ਖਬਰ ਕੀ? ਮੈਂ ਕਿਹਾ ਮੈਨੂੰ ਨਹੀਂ ਪਤਾ। ਉਹਨਾਂ ਮੈਨੂੰ ਦੱਸਿਆ।
ਕੀ ਦੱਸਿਆ ਤੁਹਾਨੂੰ ਨੇ ਆ ਕੇ?
ਉਹਨਾਂ ਆਖਿਆ ਭਾਜੀ ਕਿੱਥੇ ਆ? ਮੈਂ ਅੰਕਲ, ਮੈਂ ਉਹ ਅੰਮ੍ਰਿਤਸਰ ਗਏ, ਆਂਦੇ ਆਹ ਗੱਲ ਹੋਈ ਹੈ।
ਤੁਹਾਨੂੰ ਪਤਾ ਲੱਗਾ ਕੀ ਗੱਲਬਾਤ ਹੋਈ ਹੈ?
ਨਾ, ਮੈਨੂੰ ਗੱਲਬਾਤ ਹੈ
ਕਹਿੰਦੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ ਗਈ ਹੈ।
ਮੈਨੂੰ ਨਹੀਂ।
ਅੱਛਾ, ਤੇ ਪਹਿਲਾਂ ਵੀ ਇਹਨਾਂ ਨੇ ਸੰਘਰਸ਼ ਕੀਤੇ ਸਿੱਖੀ ਵਾਸਤੇ, ਪਤਾ ਲੱਗਾ?
ਪਹਿਲਾਂ ਕੀ ਕੁਝ ਕਰਦੇ ਰਹੇ ਨੇ?
ਉਹ ਉਹਨਾਂ ਨੂੰ ਪਤਾ, ਜੋ ਵੀ ਕਰਦੇ ਰਹੇ, ਸਾਰਿਆਂ ਨੂੰ ਪਤਾ ਹੈ। ਮੈਂ ਇੰਨੀ ਹੁਣ ਜਾਣਕਾਰੀ ਨਹੀਂ ਮੇਰੇ ਕੋਲ ਹੈ।
ਮਤਲਬ ਸਿੱਖੀ ਵਾਸਤੇ ਕਾਫੀ ਉਹਨਾਂ ਨੇ ਕਦਮ ਚੁੱਕੇ ਹੈਗੇ ਨੇ।
ਹਾਂਜੀ, ਉਹ ਤੇ 84 ਦੇ ਤੁਰੇ ਨੇ।
ਕਾਫੀ ਸਾਲ ਜੇਲ੍ਹਾਂ 'ਚ ਰਹੇ ਮਾਤਾ ਜੀ?
ਹਾਂਜੀ।
ਪਤਾ ਕੁਝ ਕਿਹੜੀ ਕਿਹੜੀ ਜੇਲ੍ਹ 'ਚ ਰਹੇ ਮਾਤਾ ਤੁਹਾਨੂੰ?
ਜੇਲ੍ਹ 'ਚ ਅੰਮ੍ਰਿਤਸਰ ਵੀ ਰਹੇ ਨੇ, ਗੁਰਦਾਸਪੁਰ ਵੀ ਰਹੇ ਨੇ, ਉਹ ਲੁਧਿਆਣੇ ਵੱਲ ਵੀ ਰਹੇ ਨੇ।
बाइट कर रहा हूँ, उनकी पत्नी बाइट कर रहा हूँ।
ਕਿਉਂ?
ਚੰਡੀਗੜ੍ਹ। ਉਹ ਕੇਸ ਜਿੱਥੋਂ ਪਤਾ ਹੋਏਗਾ।
उनकी पत्नी की बाइट कर रहा हूँ।
ਕਿੱਦਾਂ ਦੇ ਕੇਸ, ਕੁਝ ਪਤਾ ਲੱਗਾ?
कर रहा हूँ, कर रहा हूँ। कहाँ चला रही, सारे मेरे साथ है।
ਠੀਕ ਹੈ, ਕੀ ਕਹਿਣਾ ਚਾਹੀਦਾ ਤੁਸੀਂ?
ਨਹੀਂ, ਉਹ ਘਰ ਕੁਝ ਨਹੀਂ ਕਹਿ ਕੇ ਗਏ ਉਹ। ਬਸ ਚਲੇ ਗਏ, 5:45 ਟਾਈਮ ਹੋ ਗਿਆ, ਬੱਸ ਦਾ ਟਾਈਮ ਹੋ ਗਿਆ, ਬਸ ਇੰਨੀ ਗੱਲ ਕਹਿ ਕੇ ਗਏ।
ਤੁਹਾਨੂੰ ਲੱਗਦਾ ਜੋ ਕੀਤਾ ਸਹੀ ਕੀਤਾ?
ਨਾ, ਮੈਨੂੰ ਨਹੀਂ ਲੱਗਦਾ ਜੀ। ਉਹ ਨਹੀਂ ਹੁਣ ਇਹਨਾਂ ਕੰਮਾਂ ਵੱਲ ਹੈਗੇ, ਉਹ ਪਤਾ ਨਹੀਂ ਕੀ।
ਇਹ ਜਜ਼ਬਾਤੀ ਉਹ ਕੀਤਾ ਉਹ ਜੀ।
ਪਤਾ ਨਹੀਂ ਜੀ, ਹੁਣ ਇਹ ਤਾਂ
ਤੁਹਾਨੂੰ ਲੱਗਦਾ ਗਲਤ ਕੀਤਾ ਜੀ?
ਗਲਤ ਪਾਉਂਦੇ ਹੀ ਗਲਤ, ਅੱਗੇ ਵੀ ਗਲਤ ਪਾਈ ਹੁਣ ਵੀ ਗਲਤ।
ਥਾਣਾ ਡੇਰਾ ਬਾਬਾ ਨਾਨਕ। ਅੱਜ ਜਿਹੜਾ ਇੰਸੀਡੈਂਟ ਦਰਬਾਰ ਸਾਹਿਬ ਹੋਇਆ, ਸਾਬਕਾ ਮੁੱਖ ਮੰਤਰੀ, ਉਪ ਮੰਤਰੀ ਆਪਣੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਘਟਨਾ ਵਾਪਰੀ ਦਰਬਾਰ ਸਾਹਿਬ, ਉਹਦੇ ਸੰਬੰਧ ਵਿੱਚ ਆਪਾਂ ਨਰਾਇਣ ਸਿੰਘ ਚੋੜੇ ਦੇ ਘਰ ਦੇ ਬਾਹਰ ਆਏ ਹਾਂ, ਠੀਕ ਆ। ਫਿਲਹਾਲ ਇਹ ਘਰ ਦੇ ਵਿੱਚ ਮੈਂਬਰ ਕੋਈ ਨਹੀਂ ਇੱਥੇ ਹੈਗਾ। ਫਿਰ ਹਾਂ, ਉਹਨਾਂ ਦੇ ਮਾਤਾ ਵੀ ਹੈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਹਾਂ, ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ, ਠੀਕ ਹੈ ਜੀ।
ਪਤਨੀ ਆ ਗਏ ਨੇ।
ਹਾਂ।
ਕੀ ਕੀ ਘਟਨਾ ਹੋਈ, ਪਤਾ ਲੱਗਾ?
ਅਜੇ ਕੋਈ ਕਲੀਅਰ ਨਹੀਂ ਹੈਗਾ।
ਅੱਛਾ।
ਹਾਂਜੀ।
ਘਰ 'ਚੋਂ ਕੋਈ ਐਵੀਡੈਂਸ ਲਓਗੇ ਜਾਂ ਕੀ ਲਓਗੇ ਕੁਝ?
ਹਾਂ, ਕੁਝ ਲਵਾਂਗੇ ਆਪਾਂ। ਇਹ ਸਾਡੀ ਸੀਕ੍ਰੇਸੀ ਦਾ ਸਾਡਾ ਹੈਗਾ, ਤਫਤੀਸ਼ ਦਾ ਵਿਸ਼ਾ ਸਾਡਾ।
ਤੁਸੀਂ ਸੁਣਿਆ, ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਰਨ ਵਾਲੇ ਦੀ ਪਤਨੀ ਦੇ ਵੱਲੋਂ ਕਿਹਾ ਗਿਆ ਕਿ ਉਹ ਘਰੇ ਜੋ ਕੁਝ ਕਹਿ ਕੇ ਗਿਆ, ਉਹਨਾਂ ਦੇ ਵੱਲੋਂ ਕੈਮਰੇ ਸਾਹਮਣੇ ਬਿਆਨ ਕਰ ਦਿੱਤਾ। ਖੈਰ, ਉਹਨਾਂ ਨੂੰ ਵੀ ਅੰਦਾਜ਼ਾ ਨਹੀਂ ਸੀ ਕਿ ਉਹ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦੇਣਗੇ। ਤਾਂ ਨਰਾਇਣ ਸਿੰਘ ਬਾਰੇ ਤਾਂ ਅਸੀਂ ਵਿਸਥਾਰ ਦੇ ਨਾਲ ਦਾ ਹੋਪ ਨਿਊਜ਼ ਦੇ ਉੱਤੇ ਪੂਰੀ ਇੱਕ ਰਿਪੋਰਟ ਬਣਾ ਕੇ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਆਖਰ ਕੌਣ ਹੈ ਨਰਾਇਣ ਸਿੰਘ। ਨਰਾਇਣ ਸਿੰਘ 1984 ਦੇ ਵਿੱਚ ਪਾਕਿਸਤਾਨ ਚਲੇ ਜਾਂਦਾ, ਉੱਥੋਂ ਹਥਿਆਰਾਂ ਦੀ ਤਸਕਰੀ ਕਰਦਾ। ਬੜੈਲ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ ਉਸ ਦਾ ਜਿਹੜਾ ਆ ਹੱਥ ਦੱਸਿਆ ਜਾਂਦਾ, ਜਿਹੜਾ ਇਸ ਦੇ ਉੱਤੇ 12 ਤੋਂ ਜ਼ਿਆਦਾ ਮੁਕੱਦਮੇ ਦਰਜ ਨੇ। ਅੱਤਵਾਦੀ ਦੱਸਿਆ ਜਾਂਦਾ, ਖਾਲਿਸਤਾਨੀ ਸਮਰਥਕ ਹੈ, ਖਾਲਿਸਤਾਨ ਲਿਬਰਲ ਫੋਰਸ ਦੇ ਨਾਲ ਸਬੰਧ ਹੈ ਇਸ ਦਾ। ਤਾਂ ਨਰਾਇਣ ਸਿੰਘ ਆਖਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਿਉਂ ਕਰਦਾ, ਇਹ ਵੱਡਾ ਸਵਾਲ ਹੈ। ਸਭ ਦੇ ਜ਼ਿਹਨ ਦੇ ਵਿੱਚ ਇਹ ਆਉਂਦਾ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਪੰਜ ਗੁਨਾਹ ਕਬੂਲ ਕੀਤੇ ਨੇ, ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਹਨਾਂ ਨੂੰ ਪੁੱਛੇ ਗਏ ਸੀ, ਹਾਂ ਦੇ ਵਿੱਚ ਜਵਾਬ ਦਿੱਤਾ ਕਿ ਸਾਡੇ ਤੋਂ ਭੁੱਲਾਂ ਹੋਈਆਂ, ਗਲਤੀਆਂ ਹੋਈਆਂ, ਕਿ ਉਸ ਜਿਹੜੀਆਂ ਗਲਤੀਆਂ ਕੀਤੀਆਂ ਦਾ ਦਰਦ ਹੈ ਨਰਾਇਣ ਸਿੰਘ ਨੂੰ। ਪਰ ਸਵਾਲ ਇਹ ਖੜੇ ਹੁੰਦੇ ਨੇ ਕਿ ਆਖਰ ਜੇ ਸਿੱਖੀ ਦਾ ਇੰਨਾ ਹੇਜ ਆ, ਜੇ ਇੰਨਾ ਦਰਦ ਆ, ਤਾਂ ਸਿੱਖੀ ਦੀ ਮਰਿਆਦਾ ਦਾ ਘਾਣ ਕਿਉਂ ਕੀਤਾ? ਦਰਬਾਰ ਸਾਹਿਬ ਦੇ ਬਾਹਰ ਸੇਵਾ ਕਰ ਰਿਹਾ ਉਹ ਇੱਕ ਸੁਖਬੀਰ ਬਾਦਲ ਨਹੀਂ ਸੀ, ਬਲਕਿ ਇੱਕ ਸੇਵਾਦਾਰ ਸੀ। ਹੱਥ ਦੇ ਵਿੱਚ ਬਰਛਾ ਫੜ ਕੇ ਸੇਵਾਦਾਰਾਂ ਵਾਲਾ ਚੋਲਾ ਪਾ ਕੇ ਬੈਠਾ ਸੀ। ਉਹ ਸੁਖਬੀਰ ਬਾਦਲ ਨਹੀਂ ਸੀ, ਉਹ ਸੀ ਸੇਵਾਦਾਰ, ਇੱਕ ਸੇਵਾ ਨਿਭਾ ਰਿਹਾ। ਤਾਂ ਜੇਕਰ ਨਰਾਇਣ ਸਿੰਘ ਨੂੰ ਇੰਨਾ ਕੋਈ ਦਰਦ ਸੀ, ਇੰਨਾ ਕੋਈ ਹੇਜ ਸੀ, ਪਰ ਫਿਰ ਸਿੱਖੀ ਦੀ ਮਰਿਆਦਾ ਦਾ ਤਾਂ ਜ਼ਰੂਰ ਖਿਆਲ ਰੱਖਦਾ। ਉਹ ਗੋਲੀ ਲੱਗੀ ਕਿੱਥੇ ਆ ਜੋ ਉੱਪਰ ਨੂੰ ਹੋਈ ਆ? ਉਹ ਦਰਬਾਰ ਸਾਹਿਬ ਤੇ ਹਮਲਾ ਹੋਇਆ, ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਨਹੀਂ ਹੋਇਆ। ਇਹੀ ਗੱਲ ਬਿਕਰਮ ਮਜੀਠੀਆ ਕਹਿ ਰਹੇ ਨੇ, ਇਹ ਗੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿ ਰਹੇ ਨੇ, ਇਹ ਗੱਲ ਹੋਰ ਵੀ ਅਕਾਲੀ ਲੀਡਰ ਕਹਿ ਰਹੇ ਨੇ ਕਿ ਇਹ ਦੁਬਾਰਾ ਤੋਂ ਜਿਹੜਾ ਆ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ, ਜੋ ਕਾਂਗਰਸ ਦੇ ਵੱਲੋਂ ਕਾਂਗਰਸ ਦੇ ਸਮੇਂ ਹੋਇਆ ਸੀ, ਇੰਦਰਾ ਗਾਂਧੀ ਦੇ ਸਮੇਂ ਹੋਇਆ ਸੀ, ਉਸ ਵੇਲੇ ਉਹ ਹਮਲਾ ਹੋਇਆ ਸੀ ਤੇ ਅੱਜ ਫਿਰ ਇਹ ਜਿਹੜਾ ਆ ਹਮਲਾ ਹੋਇਆ ਦਰਬਾਰ ਸਾਹਿਬ ਦੇ ਉੱਤੇ। ਤਾਂ ਹੁਣ ਖੈਰ ਪੁਲਿਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਆ। ਮਾਮਲੇ ਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਦੋਂ ਹੋਵੇਗਾ?